ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਬਟਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤਰੀਕ ਆ 18 ਅੱਜ। ਆਪਾਂ ਅੱਜ ਖੇਲਣਾ ਵੀ ਸੀ, ਸ਼ੁਰੂਆਤ ਕਰਨੀ ਸੀ ਕਬੱਡੀ ਦੀ। ਬਟਾਲੇ ਗਰਾਊਂਡ ਸੀ ਬਹੁਤ ਹਾਰਡ, ਤੁਸੀਂ ਦੇਖਿਆ ਹੀ ਆ ਭਰਾਵਾਂ ਨੇ ਸਾਰਿਆਂ ਨੇ। ਇੱਕ ਤਾਂ ਫਤਿਹ ਦਾ ਮੈਚ ਪਹਿਲਾਂ ਸੀ, ਉਹ ਬੈਕ ਥੱਲੇ ਲੱਗ ਲੱਗ ਥੋੜ੍ਹਾ ਜਿਹਾ ਮਣਕਿਆਂ ਨੂੰ ਪ੍ਰੋਬਲਮ ਆ ਗਈ ਸੀ, ਮਤਲਬ ਲੱਤ ਦੇ ਪਿੱਛੇ ਦੀ ਦਰਦ ਜਾਣ ਲੱਗ ਗਿਆ ਸੀ ਅੱਡੀ 'ਚ ਨੂੰ। ਉਹ 4-5 ਦਿਨ ਰੈਸਟ ਰੱਖੀ ਆ, 2 ਕੁ ਦਿਨ ਖਿੱਚ ਵੀ ਪਾਈ ਰੱਖੀ ਆ ਡਾਕਟਰ ਨੇ, ਤੇ ਫੇਰ ਮਨ੍ਹਾ ਕਰਤਾ ਸੀ। ਫੇਰ ਇੱਕ ਦੋ ਦਿਨ ਬਾਅਦ ਉਦੋਂ ਦਿਖਾ ਕੇ ਆ ਗਏ ਸੀ ਅਸੀਂ। ਫੇਰ ਅੱਬੂਵਾਲ ਖੇਡੇ ਸੀ, ਅੱਬੂਵਾਲ ਫੇਰ ਉਹ ਚੀਜ਼ ਹੋ ਗਈ। ਹਾਂ, ਫੇਰ ਅਸੀਂ ਗਏ ਡਾਕਟਰ ਦੇ, ਉਹਨਾਂ ਨੇ ਫੇਰ ਦੋ ਖਾਨੀ ਤਿੰਨ ਦਿਨ ਖਿੱਚ ਪਾਈ ਆ, ਫੇਰ ਉਦੋਂ ਬਾਅਦ ਉਹਨਾਂ ਨੇ ਸਾਨੂੰ 10-12 ਦਿਨ ਦੀ ਰੈਸਟ ਦੱਸੀ ਸੀ। ਹਨਾ, ਹੁਣ ਇਹੀ ਕਾਰਨ ਸੀ ਬਈ ਆਪਣੀ ਟੀਮ ਅੱਜ ਨਹੀਂ ਖੇਡੀ। ਹੱਥ ਬੰਨ੍ਹ ਕੇ ਅਸੀਂ ਸੌਰੀ ਫੀਲ ਕਰਦੇ ਹਾਂ ਜਿਹੜੇ ਭਰਾਵਾਂ ਦਾ। ਚਲੋ ਆਪਾਂ ਕਬੱਡੀ ਖੇਡਣੀ ਆ, ਕਬੱਡੀ ਲਈ ਤਿਆਰ ਕੀਤਾ, ਕਬੱਡੀ ਹੁਣ ਤੋਂ ਕਬੱਡੀ ਖੇਡਦੇ ਹੀ ਆਏ ਹਾਂ, ਠੀਕ ਆ ਜੀ। ਇਹ ਤਾਂ ਹੈ ਨਹੀਂ ਵੀ ਕਬੱਡੀ ਨਹੀਂ ਖੇਡਣੀ। ਤੇ ਕੋਈ ਗੱਲ ਨਹੀਂ, ਮਹਾਰਾਜ ਨੇ ਹਫ਼ਤਾ 10 ਦਿਨ ਦਿੱਤੇ ਆਪਾਂ ਨੂੰ ਡਾਕਟਰ ਨੇ। ਹਫ਼ਤੇ 10 ਦਿਨ ਬਾਅਦ ਆਪਣੀ ਟੀਮ ਮਹਾਰਾਜ ਦੀ ਕਿਰਪਾ ਨਾਲ ਪੂਰਾ ਫਿੱਟ ਕਰਕੇ, ਦੇਖੋ ਜੇ ਅੱਜ ਆਪਾਂ ਖੇਡ ਲੈਂਦੇ, 2-2.5 ਮਹੀਨੇ ਆਪਣਾ ਪਲੇਅਰ ਇੰਜਰ ਹੋ ਜਾਂਦਾ, ਬਹਿ ਜਾਂਦਾ, ਇਹ ਕੋਈ ਬਾਹਲੀ ਸਿਆਣਪ ਵਾਲੀ ਗੱਲ ਨਹੀਂ। ਠੀਕ ਆ, ਆਪਣਾ ਜੌਬ ਹੀ ਇਹ ਆ, ਪਹਿਲਾਂ ਸਰੀਰ ਠੀਕ ਰੱਖੋ, ਮੈਚ ਉਹ ਤੋਂ ਬਾਅਦ, ਯਾਨੀ ਆਪਣੀ ਇਹੀ ਆ ਪ੍ਰਾਇਓਰਟੀ। ਬਾਕੀ ਮੁੰਡੇ ਗੇਮ ਲਾਉਂਦੇ ਆ, ਦਿਖਾ ਮਾੜੀ ਝੁੱਟ ਫਿਰ। ਆਹ ਮਹੀਨੇ ਦੇ ਆਪਣੇ ਕੋਲ 18 ਬਈ ਜਨਵਰੀ ਦੇ ਆਪਾਂ ਪਹਿਲੇ ਹਫ਼ਤੇ ਮਹਾਰਾਜ ਸੁੱਖ ਰੱਖੇ, ਹਨਾ, ਕਰਾਂਗੇ ਆਪਾਂ ਕਰਨ। ਇਹਦੀ ਇੰਜਰੀ ਲੋਡ ਹੋ ਜੇ, ਜੋਤ ਦੇ ਵੀ ਗੋਡੇ ਨੂੰ ਥੋੜ੍ਹੀ, ਉਹਦੇ ਮੈਂ ਉਹਦੇ ਵੀ ਤੁਹਾਨੂੰ ਦੱਸੀ ਬਈ ਉਹਦੇ ਵੀ ਪ੍ਰੋਬਲਮ ਆਈ ਹੋਈ ਥੋੜ੍ਹੀ ਜਿਹੀ, ਹਨਾ, ਫਿਰ ਥੋੜ੍ਹੀ ਥੋੜ੍ਹੀ ਚੀਜ਼ ਵੱਧ ਜਾਂਦੀ ਆ ਉਹ, ਹਨਾ। ਹੁਣ ਆਪਣਾ ਸਾਰਾ ਸੀਜ਼ਨ ਪਿਆ ਵਾ ਤੇ ਗਾਹਾਂ ਬਾਹਰਲਾ ਸੀਜ਼ਨ ਸਟਾਰਟ ਹੋ ਜਾਣਾ। ਵੀਰੇ ਠੋਕ ਵਜਾ ਕੇ ਡੇਟ ਦੇਵਾਂਗੇ ਹੁਣ, ਉਹੀ ਡੇਟ ਨੂੰ ਅੱਗੇ ਨਾ ਪਿੱਛੇ ਹੁਣ ਨਹੀਂ ਕਰਦੇ। ਬਸ ਆਹ ਜੋ ਵੀ ਇਹ ਕੋਈ ਸਾਡੇ ਵੱਲੋਂ ਤਾਂ ਕੋਈ ਗਲਤੀ ਨਹੀਂ ਹੈਗੀ ਇਹ, ਹਨਾ। ਹੁਣ ਇਹਦੀ ਬਾਡੀ ਨਹੀਂ, ਇਹਦੀ ਨਹੀਂ ਸਹੀ, ਜੋਤ ਦਾ ਗੋਡਾ ਨਹੀਂ ਸਹੀ ਸੀ ਵੀ ਜੇ ਦੋਨੇ ਸਾਡੇ ਰੇਡਰ ਤੇ ਜਾਫੀ ਸਾਈਡ ਤੇ ਹੋ ਜਾਣਗੇ, ਫੇਰ ਤਾਂ ਸਾਰਾ ਸਾਲ ਬਹਿਣਾ ਪੈ ਜੂ, ਹਨਾ। ਇਹੀ ਬੇਨਤੀ ਹੈ ਵੀ ਸਾਨੂੰ ਅੰਡਰਸਟੈਂਡ ਕਰੋ, ਭਰਾ ਬਣ ਕੇ ਸਾਡਾ ਸਾਥ ਦਿਓ, ਠੀਕ ਆ ਜੀ। ਤੁਹਾਡੇ ਲਈ ਆ ਹਰ ਟਾਈਮ ਗਰਾਊਂਡ ਤਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਕਬੱਡੀ ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।